ਸਾਡੇ ਹੀਰੋਆਂ ਦੀ ਜਿਹੜੀ ਦਾਦ ਦੇਣੀ ਚਾਹੀਦੀ ਹੈ, ਮਤਲਬ ਫਲਾਪ ਫਿਲਮ ਹੁੰਦੇ ਬਾਵਜੂਦ ਵੀ ਫਿਲਮਾਂ ਦੀ ਲਾਈਨ ਲਗਾ ਦਿੰਦੇ ਹੈ। ਫਿਲਮ ਜੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਮਤਲਬ ਵੱਧਦੀਆਂ ਜਾਂਦੀਆਂ, ਚਾਹੇ ਫਲਾਪ ਹੀ ਕਿਉਂ ਨਾ ਜਾਣ, ਚਾਹੇ ਉਹਦੀ ਸਟੋਰੀ ਵਧੀਆ ਹੋਵੇ ਤੇ ਚਾਹੇ ਨਾ ਵਧੀਆ ਹੋਵੇ, ਫਿਲਮ ਤਾਂ ਅਸੀਂ ਬਣਾਣੀ ਹੀ ਬਣਾਣੀ ਹੈ। ਤੇ ਅੱਗੇ ਮੈਂ ਤੁਹਾਨੂੰ ਇੱਕ ਹੋਰ ਦੱਸੂੰਗੀ ਕਿ ਕਿਹੜੀ ਪੰਜਾਬੀ ਵੈਬ ਸੀਰੀਜ਼ ਹੈ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ, ਕਿਉਂਕਿ ਉਹ ਬਣੀ ਹੀ ਕੁੜੀਆਂ ਤੇ ਹੈ। ਤੇ ਇਸ ਕਰਕੇ ਕੁੜੀਆਂ ਜੀ ਰੈਡੀ ਹੋ ਜਾਣ ਐਦਾਂ ਦੀ ਵੈਬ ਸੀਰੀਜ਼ ਦੇਖਣ ਨੂੰ, ਜਿਹਦੇ ਵਿੱਚ ਦੇਖਣ ਵਾਸਤੇ ਨਾ ਜਿਗਰਾ ਚਾਹੀਦਾ, ਜਿਗਰਾ ਮਤਲਬ ਖੁਦ ਦਾ ਹੀ ਜਿਗਰਾ ਵੱਧ ਜਾਣਾ ਹੈ। ਤੇ ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਮੈਂ ਸੈਵੀ ਤੁਹਾਡੇ ਲਈ ਲੈ ਕੇ ਆਈ ਹਾਂ ਖਬਰਾਂ ਹੀ ਖਬਰਾਂ, ਮਤਲਬ ਬਾਲੀਵੁੱਡ ਤੇ ਪਾਲੀਵੁੱਡ ਦੀਆਂ ਬਹੁਤ ਸਾਰੀਆਂ ਖਬਰਾਂ। ਤੇ GKM media ਦੇ ਵਿੱਚ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸਾਡੇ ਦਬੰਗ ਮਤਲਬ ਸਲਮਾਨ ਖਾਨ ਦੀ। ਕਿਹਦੇ ਕਿਹੜੇ ਫੇਵਰੇਟ ਹੀਰੋ ਜੀ? ਮੇਰੇ ਤਾਂ ਬਹੁਤ ਹੀ ਵਧੀਆ, ਮਤਲਬ ਮੇਰੇ ਤਾਂ ਬਹੁਤ ਹੀ ਜ਼ਿਆਦਾ ਫੇਵਰੇਟ ਨੇ। ਉਹਨਾਂ ਦੀਆਂ ਫਿਲਮਾਂ ਚਾਹੇ ਹਿੱਟ ਜਾਣ ਤੇ ਚਾਹੇ ਫਲੌਪ ਜਾਣ, ਪਰ ਅਸੀਂ ਥੀਏਟਰ ਜਾਂਦੇ ਕਿਉਂ ਹੈ? ਸਿਰਫ ਸਲਮਾਨ ਖਾਨ ਨੂੰ ਦੇਖਣ। ਸਲਮਾਨ ਖਾਨ ਦਿਖ ਜੇ ਤੇ ਫਿਲਮ ਤੇ ਸਟੋਰੀ ਸਾਨੂੰ ਕੋਈ ਲੈਣਾ ਦੇਣਾ ਹੈ ਹੀ ਨਹੀਂ। ਖੈਰ, ਉਹਨਾਂ ਦੀ ਜੀ ਪਿਛਲੀ ਵਾਰੀ ਫਿਲਮ ਆਈ ਸੀ ਸਿਕੰਦਰ, ਈਦ ਦੇ ਵਿੱਚ ਉਹਨਾਂ ਦੀ ਫਿਲਮ ਆਈ ਸੀ ਸਿਕੰਦਰ, ਜਿਹੜੀ ਕਿ ਠੀਕ ਠੀਕ ਹੀ ਗਈ ਹੈ, ਮਤਲਬ ਇੰਨੀ ਹਿੱਟ ਨਹੀਂ ਗਈ। ਪਰ ਲੋਕੀ ਜਦੋਂ ਬਾਹਰ ਨਿਕਲੇ, ਉਹਨਾਂ ਨੂੰ ਇਸ ਚੀਜ਼ ਦਾ ਬੜਾ ਅਫਸੋਸ ਹੋਇਆ ਕਿ ਸਲਮਾਨ ਖਾਨ ਨੇ ਇਦਾਂ ਦੀ ਫਿਲਮ ਕੀਤੀ ਹੈ, ਮਤਲਬ ਸਾਡੇ ਜਿਹੜੇ ਦਬੰਗ ਹੀਰੋ ਆ ਉਹਨਾਂ ਨੂੰ ਇਹ ਜਿਹੜੀ ਫਿਲਮ ਆ ਨਾ ਸੂਟ ਨਹੀਂ ਕੀਤੀ। ਮਤਲਬ ਕਈਆਂ ਦੇ ਅਲੱਗ-ਅਲੱਗ ਵਿਚਾਰ ਨੇ ਜੀ, ਕਈਆਂ ਦੇ ਅਲੱਗ-ਅਲੱਗ ਥਾਟ ਨੇ ਕਿ ਹਾਂ ਸਲਮਾਨ ਖਾਨ ਨੂੰ ਏਦਾਂ ਕਰਨਾ ਚਾਹੀਦਾ ਤੇ ਉੱਦਾਂ ਕਰਨਾ ਚਾਹੀਦਾ, ਮਤਲਬ ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ। ਲੇਕਿਨ ਜਿਹੜੀ ਫਿਲਮ ਸੀਗੀ ਨਾ, ਇਹ ਬਾਕਸ ਆਫਿਸ ਤੇ ਜ਼ਿਆਦਾ ਕਮਾਲ ਦਿਖਾ ਨਹੀਂ ਪਾਈ, ਬਹੁਤ ਬੁਰੀ ਤਰ੍ਹਾਂ ਪਿੱਟ ਗਈ। ਪਰ ਕੋਈ ਗੱਲ ਨਹੀਂ, ਸਲਮਾਨ ਖਾਨ ਤਾਂ ਸਲਮਾਨ ਖਾਨ ਹੈ, ਦਬੰਗ ਹੈ ਜੀ ਉਹ। ਇਸ ਕਰਕੇ ਉਹਨਾਂ ਨੇ ਨੈਕਸਟ ਮੂਵੀ ਬਣਾਉਣ ਦਾ ਪਲਾਨ ਕਰ ਹੀ ਲਿਆ। ਤੁਹਾਨੂੰ ਮੈਂ ਦੱਸ ਦਵਾਂ, ਅਪੂਰਵ ਲਖੀਆ ਜਿਹੜੇ ਕਿ ਨਵ ਡਾਇਰੈਕਟਰ ਨੇ, ਉਹਨਾਂ ਨੇ ਸਲਮਾਨ ਖਾਨ ਨੂੰ ਲੈ ਕੇ ਇੱਕ ਹੋਰ ਮੂਵੀ ਜਿਹੜੀ ਕਿ ਰੈਡੀ ਕਰ ਦਿੱਤੀ ਹੈ। ਫਿਲਹਾਲ ਉਹਦਾ ਜਿਹੜਾ ਟਾਈਟਲ ਹੈ ਨਾ, ਆਜ ਤੱਕ media ਰਿਪੋਰਟ ਦੇ ਵਿੱਚ ਇਹ ਆਇਆ ਕਿ ਸਲਮਾਨ ਖਾਨ ਜਿਹੜੀ ਕਿ ਨਵੀਂ ਮੂਵੀ ਬਣਾ ਰਿਹਾ ਹੈ, ਇਹ ਜਿਹੜੀ ਮੂਵੀ ਹੈ ਬਹੁਤ ਹੀ ਡਿਫਰੈਂਟ ਹੋਊਗੀ ਉਹਨਾਂ ਦੇ ਅਲੱਗ ਮੂਵੀਆਂ ਨਾਲੋਂ, ਮਤਲਬ ਜਿਹੜੀਆਂ ਉਹਨਾਂ ਨੇ ਮੂਵੀਆਂ ਬਣਾ ਚੁੱਕੇ ਉਹ ਤੋਂ ਬਹੁਤ ਹੀ ਜ਼ਿਆਦਾ ਡਿਫਰੈਂਟ ਹੋਏਗੀ। ਇਹ ਇੱਕ ਦੇਸ਼ ਦੇ ਉੱਪਰ ਬਣੀ ਗਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਕਿ 2020 ਦੇ ਵਿੱਚ ਚੀਨ ਤੇ ਭਾਰਤ ਦੀ ਥੋੜੀ ਅਣਬਣ ਹੋ ਚੁੱਕੀ ਸੀ, ਉਸ ਦੇ ਉੱਤੇ ਇਹ ਫਿਲਮ ਬਣਾਈ ਜਾਏਗੀ। ਲੇਕਿਨ ਸਲਮਾਨ ਖਾਨ ਇਸ ਚੀਜ਼ ਨੂੰ ਲੈ ਕੇ ਬੜੇ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਸੀਗੇ ਕਿ ਮੈਂ ਹੀਰੋਇਨ ਕਿਹੜੀ ਲਵਾਂਗਾ, ਕਿਉਂਕਿ ਹੀਰੋਇਨ ਦੀ ਲਗਾਤਾਰ ਉਹ ਤਲਾਸ਼ ਕਰ ਰਹੇ ਸੀਗੇ, ਜਿਹੜੀ ਕਿ ਤਲਾਸ਼ ਉਹਨਾਂ ਦੀ ਹੁਣ ਖਤਮ ਹੋ ਚੁੱਕੀ ਹੈ। ਤੇ ਤੁਹਾਨੂੰ ਮੈਂ ਦੱਸ ਦਵਾਂ, ਇਸ ਫਿਲਮ ਦੇ ਵਿੱਚ ਚਿਤਰਾਂਗਦਾ ਸਿੰਘ ਜੀ ਹੈ, ਜਿਨ੍ਹਾਂ ਨੂੰ ਤੁਸੀਂ ਹਾਊਸਫੁੱਲ 5 ਦੇ ਵਿੱਚ ਵੀ ਦੇਖ ਚੁੱਕੇ ਹੈ। ਉਹਨਾਂ ਨੂੰ ਹਮੇਸ਼ਾ ਹੀ ਤੁਸੀਂ ਇੱਕ ਮਾਡਲ ਦੇ ਰੂਪ ਦੇ ਵਿੱਚ ਦੇਖਿਆ ਤੇ ਇੱਕ ਫਿਲਮ ਦੇ ਵਿੱਚ ਵੀ ਤੁਸੀਂ ਦੇਖਿਆ ਉਹਨਾਂ ਹਾਊਸਫੁੱਲ 5 ਦੇ ਵਿੱਚ ਉਹਨਾਂ ਨੇ ਕਾਫੀ ਹੀ ਅੱਛਾ ਕੰਮ ਕੀਤਾ। ਉਹਨਾਂ ਦੀਆਂ ਜਿਹੜੀਆਂ ਫਿਲਮਾਂ ਕਾਫੀ ਜ਼ਿਆਦਾ ਅੱਛੀਆਂ ਵੀ ਚੱਲਦੀਆਂ ਤੇ ਉਹਨਾਂ ਦੀ ਐਕਟਿੰਗ ਉਹ ਵੀ ਬੜੀ ਕਮਾਲ ਦੀ ਹੁੰਦੀ ਹੈ। ਤੇ ਹੁਣ ਦੇਖਣਾ ਹੈ ਜੀ ਕਿ ਇਹ ਜਿਹੜੀ ਫਿਲਮ ਹੈ ਅੱਗੇ ਕੀ ਕਮਾਲ ਕਰਦੀ ਹੈ, ਕਿਉਂਕਿ ਇਹ ਜਿਹੜੀ ਫਿਲਮ ਸੀ ਦੇਸ਼ ਦੇ ਉੱਤੇ ਬਣੀ ਹੈ, ਕਿਉਂਕਿ ਸਲਮਾਨ ਖਾਨ ਜਦੋਂ ਵੀ ਦੇਸ਼ ਤੇ ਆਉਂਦੇ ਆ ਨਾ, ਇਹ ਫਿਲਮ ਬਹੁਤ ਹੀ ਜ਼ਿਆਦਾ ਹਿੱਟ ਹੋ ਜਾਂਦੀ ਹੈ। ਤੇ ਹੁਣ ਦੇਖਣਾ ਜੀ ਅੱਗੇ ਇਹ ਫਿਲਮ ਕਿੰਨੀ ਕੁ ਹਿੱਟ ਜਾਏਗੀ, ਕਿਉਂਕਿ ਇਹ ਭਾਰਤ ਤੇ ਚੀਨ ਦੀ ਮਤਭੇੜ ਦੀ ਕਹਾਣੀ ਹੈ।
ਫਿਲਹਾਲ ਇਹ ਜਿਹੜੀ ਸਟੋਰੀ ਹੈ, ਇਹ ਕਦੋਂ ਤੱਕ ਰਿਲੀਜ਼ ਹੋਏਗੀ ਜਾਂ ਇਹਦੀ ਜਿਹੜੀ ਐਕਟਿੰਗ ਕਦੋਂ ਤੱਕ ਸਟਾਰਟ ਹੋ ਜਾਏਗੀ ਸਾਡੇ ਸਲਮਾਨ ਜੀ ਦੀ, ਇਹ ਹਜੇ ਕੁਝ ਵੀ ਦੱਸਿਆ ਨਹੀਂ ਗਿਆ, ਮਤਲਬ ਕੁਝ ਵੀ ਕਲੀਅਰ ਨਹੀਂ ਹੈ। ਤੇ ਜਿੱਦਾਂ ਹੀ ਅਪਡੇਟ ਨਵੀਂ ਆਏਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੀ ਰਵਾਂਗੀ। ਸਲਮਾਨ ਖਾਨ ਦੀਆਂ ਹੋਰ ਵੀ ਗੱਲਾਂ ਅਸੀਂ ਸ਼ੇਅਰ ਕਰਦੇ ਰਵਾਂਗੇ, ਇਸ ਕਰਕੇ ਵੇਟ ਕਰਦੇ ਰਹੋ। ਤੇ ਅੱਗੇ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣ ਵਾਲੀ ਹਾਂ ਜੀ। ਤੁਹਾਨੂੰ ਮੈਂ ਜਦੋਂ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਇੱਕ ਵੈਬ ਸੀਰੀਜ਼ ਆ ਰਹੀ ਹੈ, ਉਹ ਵੀ ਇੱਕ ਕੁੜੀ ਦੀ, ਜਿਹਦੇ ਵਿੱਚ ਉਹਨੇ ਬਹੁਤ ਹੀ ਅੱਛਾ ਰੋਲ ਕੀਤਾ। ਇਹ ਇੱਕ ਪੰਜਾਬੀ ਵੈਬ ਸੀਰੀਜ਼ ਹੈ ਜੀ, ਇਹ ਸਿਰਫ ਹੀ ਸਿਰਫ ਕੁੜੀ ਤੇ ਬਣੀ ਹੈ। ਇੱਕ ਗਰੀਬ ਘਰ ਦੀ ਕੁੜੀ ਹੈ, ਜਿੱਥੇ ਗਰੀਬ ਘਰ 'ਚ ਉਹਨੇ ਜਨਮ ਲਿੱਤਾ ਹੈ, ਲੇਕਿਨ ਉਹਦੀ ਇੱਕ ਸੁਪਨਾ ਵਾ ਕਿ ਮੈਂ ਗਰੀਬ ਤੋਂ ਨਿਕਲ ਕੇ ਅਮੀਰੀ ਦੇ ਵਿੱਚ ਆਣਾ ਹੈ, ਮੈਂ ਆਪਣੇ ਮਾਪੇ ਨੂੰ ਇਸ ਗਰੀਬੀ ਦੇ ਵਿੱਚੋਂ ਕੱਢਣਾ ਹੈ ਤੇ ਅਮੀਰੀ ਦੇ ਵਿੱਚ ਆਣਾ। ਲੇਕਿਨ ਇਸ ਵਿੱਚ ਉਹ ਬਹੁਤ ਹੀ ਜ਼ਿਆਦਾ ਇਦਾਂ ਦੇ ਕੰਮ ਕਰ ਲੈਂਦੀ ਹੈ ਜਿਹੜੇ ਕਿ ਉਹ ਗਲਤ ਰਾਹ ਦੇ ਵਿੱਚ ਚਲੀ ਜਾਂਦੀ ਹੈ। ਮਤਲਬ ਉਹਨੂੰ ਬੰਦੂਕ ਵੀ ਚੱਕਣੀ ਪੈਂਦੀ ਹੈ, ਗੁੰਡਿਆਂ ਨਾਲ ਲੜਨਾ ਵੀ ਪੈਂਦਾ ਤੇ ਕੁਝ ਐਦਾਂ ਦੀਆਂ ਵੀ ਗੱਲਾਂ ਵਾ ਜਿਹੜੀਆਂ ਮੈਂ ਤੁਹਾਨੂੰ ਬੋਲ ਤਾਂ ਨਹੀਂ ਸਕਾਂਗੀ, ਕਿਉਂਕਿ ਤੁਸੀਂ ਅਗਰ ਵੈਬ ਸੀਰੀਜ਼ ਹੀ ਦੇਖੋਗੇ ਨਾ, ਤਾਂ ਹੀ ਤੁਹਾਨੂੰ ਮਜ਼ਾ ਵੀ ਆਊਗਾ ਔਰ ਦੇਖਣ ਦੇ ਵਿੱਚ ਜਿਹੜਾ ਕਿ ਮੈਂ ਸਸਪੈਂਸ ਖੋਲਣਾ ਨਹੀਂ ਚਾਹੁੰਦੀ, ਇਹ ਤੁਸੀਂ ਖੁਦ ਦੇਖੋ। ਇਹ ਜਿਹੜਾ ਵੈਬ ਸੀਰੀਜ਼ ਹੈ ਜੀ, OTT platform ਤੇ ਆਏਗਾ ਤੇ 4 ਜੁਲਾਈ ਨੂੰ ਇਹ ਵੈਬ ਸੀਰੀਜ਼ ਸਟਾਰਟ ਹੋ ਜਾਏਗਾ ਤੇ ਦੇਖਣਾ ਜ਼ਰੂਰ, ਕਿਉਂਕਿ ਇੱਕ ਕੁੜੀ ਦੇ ਉੱਤੇ ਹੈ, ਕੁੜੀ ਕਿਸ ਤਰ੍ਹਾਂ ਬੰਦਿਆਂ ਦੇ ਨਾਲ ਲੜਦੀ ਹੈ ਆਪਣੇ ਆਪ ਨੂੰ ਨਿਖਾਰਨ ਵਾਸਤੇ। ਤੇ ਅੱਗੇ ਹੋਰ ਵੀ ਫਿਲਮਾਂ ਦੀ ਤੇ ਵੈਬ ਸੀਰੀਜ਼ ਦੀ ਮੈਂ ਅਪਡੇਟ ਦਿੰਦੀ ਰਹੂੰਗੀ। ਤਦ ਤੱਕ ਲਈ ਬਾਏ ਬਾਏ।